ਮੈਂ ਰਤਨ ਵੜੈਚ ਸ਼੍ਰੋਮਣੀ ਅਕਾਲੀ ਦਲ ਤੋਂ ਵਾਰਡ ਨੰਬਰ 2 ਤੋਂ ਸ਼੍ਰੋਮਣੀ ਅਕਾਲੀ ਦਲ ਦਾ ਵਾਰਡ ਇੰਚਾਰਜ। ਸਮੂਹ ਦੇਸ਼ ਵਾਸੀਆਂ ਨੂੰ, ਸੰਸਾਰ ਵਾਸੀਆਂ ਨੂੰ, ਸਾਰੇ ਹੀ ਜਿੰਨੇ ਵੀ ਵੀਰ ਮੇਰੇ ਭਰਾ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਵਾਂ ਔਰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਚਰਨਾਂ 'ਚ ਇਹੀ ਫਰਿਆਦ ਕਰਦਾ ਵਾਂ, ਇਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਔਰ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ।
ਮਾਨਯੋਗ ਪੁਲਿਸ ਕਮਿਸ਼ਨਰ ਲੁਧਿਆਣਾ ਵੱਲੋਂ ਜੋ ਇੱਕ ਖਾਸ ਜਿਹੜੀ ਗਾਈਡਲਾਈਨਸ ਵੀ ਜਾਰੀ ਕੀਤੀ ਇਸ ਵਾਰ ਤੇ ਡੀਸੀ ਸਾਹਿਬ ਵੱਲੋਂ ਲੁਧਿਆਣਾ ਵੱਲੋਂ, ਕੀ ਕਹਿਣਾ?
ਜਿਹੜੀ ਉਹਨਾਂ ਦੀ ਗਾਈਡਲਾਈਨਸ ਆ, ਉਹ ਬਹੁਤ ਹੀ ਵਧੀਆ ਵਾ ਔਰ ਚਾਹੀਦਾ ਵੀ ਇਹੀ ਆ। ਜਿਹੜੇ ਬੱਚੇ ਦੇਖਦੇ ਆ ਆਪਾਂ 20-20 ਸਾਲ ਦੇ ਔਰ 20 ਸਾਲ ਤੋਂ ਲੈ ਕੇ ਵੀ 25 ਸਾਲ ਦੀ ਉਮਰ ਤੱਕ ਦੇ ਆ, ਇਹ ਜ਼ਿਆਦਾਤਰ ਨਸ਼ੇ ਵੱਲ ਜ਼ਿਆਦਾ ਪ੍ਰਮੋਟ ਹੋ ਰਹੇ ਆ ਔਰ ਉਹਨਾਂ ਨੂੰ ਇਹ ਸਿੱਖਿਆ ਹੋਣੀ ਚਾਹੀਦੀ ਹੈ ਵੀ ਨਸ਼ੇ ਨੂੰ ਆਪਾਂ ਨੂੰ ਤਿਆਗਣਾ ਚਾਹੀਦਾ ਵਾ ਔਰ ਸਮਾਜ ਦੇ ਪ੍ਰਤੀ ਚੰਗੇ ਕੰਮ ਕਰਨੇ ਚਾਹੀਦੇ ਆ, ਤਾਂ ਕਿ ਸਾਡੇ ਸਮਾਜ ਦੇ ਵਿੱਚ ਜਾਗਰੂਕਤਾ ਪੈਦਾ ਹੋਵੇ। ਔਰ ਅਸੀਂ ਕਮਿਸ਼ਨਰ ਸਾਹਿਬ ਦਾ, ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਡਾ ਇਹ ਜਿਹੜਾ ਫੈਸਲਾ ਵਾ, ਬਹੁਤ ਹੀ ਵਧੀਆ ਫੈਸਲਾ ਵਾ।
ਤੇ ਸਰ, ਜਿੱਦਾਂ ਬਹੁਤ ਸਾਰੇ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਆ, ਕਿਤੇ ਨਾ ਕਿਤੇ ਉਹਨਾਂ ਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਜਾਨਾਂ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਆ, ਨਸ਼ੇ ਦੀ ਆੜ ਦੇ ਵਿੱਚ ਲੋਕ ਐਕਸੀਡੈਂਟ ਵੀ ਹੋ ਜਾਂਦੇ ਆ ਦੁਨੀਆਂ ਦੇ ਵਿੱਚ।
ਇਹ ਚੀਜ਼ ਤਾਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਅਵੇਅਰਨੈਸ ਦੇਣੀ ਚਾਹੀਦੀ ਆ ਵੀ ਆਪਾਂ ਇਸ ਚੀਜ਼ ਨੂੰ ਸਮਝਾਈਏ ਵੀ ਬੱਚਿਆਂ ਨੂੰ ਵੀ ਜੇ ਤੁਸੀਂ ਬਾਈਕ ਵਗੈਰਾ ਜਾਂ ਗੱਡੀ ਵਗੈਰਾ ਵੀ ਤੁਸੀਂ ਚਲਾਉਂਦੇ ਹੋ, ਵੀ ਜੋ ਕਾਨੂੰਨ ਦੀ ਪਾਲਣਾ ਸਾਨੂੰ ਕਰਨੀ ਚਾਹੀਦੀ ਆ ਔਰ ਦੇਖ ਕੇ ਸੋਚ ਸਮਝ ਕੇ ਵੀ ਇਹ ਚੀਜ਼ ਨੂੰ ਆਪਣਾ ਧਿਆਨ 'ਚ ਰੱਖ ਕੇ ਵੀ ਆਪਣੇ ਜਿਹੜੇ ਵਾਹਨ ਆ ਵੀ ਉਹਨਾਂ ਨੂੰ ਤੁਸੀਂ ਜਿਹੜੇ ਨਿਰੰਤਰ ਆਪਣੀ ਗਤੀ ਦੇ ਵਿਧੀ ਨਾਲ ਚਲਾਉਣਾ ਚਾਹੀਦਾ ਵਾ, ਤਾਂ ਕਿ ਕਿਸੇ ਦੇ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਸ਼੍ਰੋਮਣੀ ਅਕਾਲੀ ਦਲ ਬਾਰੇ ਵੱਲੋਂ ਕੀ ਕਹਿਣਾ?
ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਮੂਹ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਸ਼ਹਿਰ ਵਾਸੀਆਂ ਨੂੰ ਇੱਕ ਵਾਰ ਫਿਰ ਅਸੀਂ ਮੁਬਾਰਕਬਾਦ ਦਿੰਦੇ ਹਾਂ ਨਵੇਂ ਸਾਲ ਦੀਆਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਪੰਜਾਬ 'ਤੇ ਵੀ ਔਰ ਪੂਰੇ ਦੇਸ਼ 'ਤੇ ਵੀ ਆਪਣਾ ਆਸ਼ੀਰਵਾਦ ਬਣਾਈ ਰੱਖੇ। ਜ਼ਿਆਦਾ ਨਾ ਕਹਿੰਦੇ ਹੋਏ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।